ਦੇ ਮੁੰਡਿਆਂ ਸੰਗ ਰੂਰਾ ਤੋਂ ਚਾਰ ਸੀ ਚਾਰ ਭੈਣਾਂ ਦਾ ਪਾਈ ਚਾਰ ਭੈਣਾਂ ਆ ਗਿਆ ਇੱਕ ਵੀਰਾ ਰੱਬ ਤਾਂ ਮੰਗਿਆ ਇਨਸਾਫ ਮਿਲਣਾ ਚਾਹੀਦਾ ਦਾ ਸੇਵਕ ਦੀ ਪਾਰਾਂ ਮੈਂ ਵੱਡੀ ਇਹ ਇਨਸਾਫ ਸਾਨੂੰ ਮਿਲ ਜਾਗਾ ਚਾਰ ਚਾਰ ਖੋਲ ਲੱਗ ਰਹੇ ਨੇ ਇਨਸਾਫ ਸਾਨੂੰ ਮਿਲੇ ਗੁਰਸੇਵਕ ਨਾਮਦੇਸ ਜਵਾਨ ਮੁੰਡੇ ਨੂੰ ਧੋਖੇ ਦੇ ਨਾਲ ਬਾਹਰ ਬੁਲਾ ਕੇ ਮਾਰ ਦਿੱਤਾ ਗਿਆ ਜੋ ਕਿ ਤਿੰਨ ਭੈਣਾਂ ਦਾ ਇਕਲੌਤਾ ਪਰਾ ਸੀ ਉਸਦੀ ਪੈਣਾ ਇਸ ਸਮੇਂ ਤੜਫੁੱਟੀਆਂ ਨੇ ਸੜਕ ਤੇ ਰੋ ਰੋ ਕੇ ਉਹ ਇਨਸਾਫ ਮੰਗ ਰਹੀਆਂ ਨੇ ਕਿ ਸਾਡੇ ਭਰਾ ਨੂੰ ਜਿਸ ਤਰ੍ਹਾਂ ਨਾਲ ਬੇਰਹਿਮੀ ਨਾਲ ਮਾਰਿਆ ਗਿਆ ਪਹਿਲਾਂ ਤਲਵਾਰਾਂ ਤੇ ਫਿਰ ਗੋਲੀ ਦੇ ਨਾਲ ਸਾਨੂੰ ਉਸ ਦਾ ਇਨਸਾਫ ਚਾਹੀਦਾ ਹੈ ਦੱਸਦੀ ਕਿ ਇਹ ਸਾਰੀ ਘਟਨਾ ਬੁਢਲਾਡਾ ਵਿਖੇ ਵਾਪਰੀ ਹੈ ਜਿੱਥੇ ਹੋਟਲ ਦਾ ਕਮਰਾ ਲੈ ਕੇ ਇਸ ਮੁੰਡੇ ਨੂੰ ਉੱਥੇ ਸਮਝੌਤਾ ਕਰਵਾਉਣ ਦੇ ਲਈ ਬੁਲਾਇਆ ਗਿਆ ਸੀ ਪਰ ਬਾਅਦ ਦੇ ਵਿੱਚ ਇਸ ਦੀ ਜਿਹੜੇ ਹਾਲਾਤਾਂ 'ਚ ਮ੍ਰਿਤਕ ਦੀ ਮਿਲੀ ਹੈ ਉਸ ਤੋਂ ਬਾਅਦ ਤੁਸੀਂ ਦੇਖ ਹੀ ਸਕਦੇ ਹੋ ਕਿ ਦੋਸਤਾਂ ਰਿਸ਼ਤੇਦਾਰਾਂ ਦੇ ਵੱਲੋਂ ਪਾਰੀ ਕੱਟ ਕੀਤਾ ਗਿਆ ਅਤੇ ਹੁਣ ਪੁਲਿਸ ਪ੍ਰਸ਼ਾਸਨ ਦੇ ਅੱਗੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਹਾਂਜੀ ਮੇਰਾ ਨਾਮ ਸ਼ਾਲੂ ਆ ਮੈਂ ਉਹਦੀ ਭੈਣ ਆ ਉਹਦੀ ਵੱਡੀ ਸਿਸਟਰ ਆ ਮੈਂ ਔਰ ਮੇਰਾ ਬਰਾਦਰ ਛੋਟਾ ਇਹ ਇਹ ਕੋਈ ਕਾਮੀ ਸੀ ਗਰਦਾਰਾਂ ਨੇ ਮਾਰੇ ਦਾ ਬਾਰ ਬਲਾ ਕੇ ਫੋਨ ਤੇ ਸਾਡੀ ਕੋਈ ਸੁਣਾਈ ਨਹੀਂ ਕਰ ਲੈ ਹੈਗਾ ਕਤ ਪੱਲਾ ਨੂੰ ਕਿਰਪਾ ਨਾਲ ਵੱਡੇ ਹੋਰੋਂ ਪੱਤਾਂ ਤੋਂ ਟਾਂਕੇ ਸਿਰਚ 22 ਤਰੀਕ ਨੂੰ ਮੇਰੇ ਵੀਰਾਂ ਨੂੰ ਕਿਹੜਾ ਕਿੱਥੇ ਗੁਰਨਾਮ ਕੋ ਕੋਲ ਜਗਾਏ ਮੇਰੇ ਵੀਰ ਨੂੰ ਕੱਲਾ ਕੱਲਾ ਮੇਰੇ ਵੀਰਾ ਗੁਰਸੇਵ ਕੇ ਕਲਿਆਣਾ ਉਹਦਾ ਨਾਮ ਆਂ ਡਰਾਸ ਨੂੰ ਬੁਲਾਇਆ ਫੋਨ ਕਰਕੇ ਦੇ ਮੁੰਡੇ ਸੰਗੂਰਾ ਤੋਂ ਬੁਲਾਇਆ ਕਿੱਥੇ کر کے دو سی, سی. ایک میرا گرسے کلیا ایک اور میرا ویرا دونے سی. کی, کی گولی ٹھوکی. آئی سانو سان انصافہ جے سانو سان ملیا جانیے فراغ دی بھی کی ہوگا سیبی انصاف سانو ملے گا چار چار فون لگ رہا ہے انصاف سانو ملے ہاں انصاف سانو ملے اے میری گواہیاں خود دی جو میں جو میں نے نا جو میں نے او دن نظران دیکھا نا میرا بیرا میں سی میرا بیرا پاری سی میرا بیرا کلیان سی چار پین آیا سجا <سؤال> جا سجا جا فانسی جب پتا بھی لگا گا ٹوٹ گیا فانسی ਮਾ ਦਾ ਜਿਗਰਾ ਟੁੱਟ ਗਿਆ ਪੈਨ ਦਾ ਜਿਗਰਾ ਟੁੱਟ ਗਿਆ ਇੱਕੋ ਇੱਕ ਸੀ ਅੱਖਾਂ ਦਾ ਤਾਰਾ ਦੋ ਕਾਤਲਿਆ ਜਿਹਨਾਂ ਕੀਤਾਗਾ ਖੁਸ਼ਾ ਖੁਸ਼ ਨਹੀਂ ਜਿਹੜਾ ਬੱਚਾ ਸੀਗਾ ਜੀ ਜਿਹਦੇ ਨਾਲ ਬਹੁਤ ਹੀ ਮੰਦਭਗੀ ਘਟਨਾ ਵਾਪਰੀ ਹੈ ਜੀ ਉਸ ਬੱਚੇ ਦੇ ਜੀ ਗੋਲੀਆਂ ਮਾਰ ਕੇ ਉਹਦਾ ਹਤਿਆ ਕਰ ਦਿੱਤੀ ਗਈ ਉਸ ਦੀ ਠੀਕ ਹੈ ਜੀ ਅਸੀਂ ਤਾਂ ਜੀ ਰਾਤ ਦੇ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਰਹੇ ਸੀ ਤੇ ਨੰਗੇ ਚਿੱਟੇ ਹੋ ਕੇ ਸਾਰਿਆਂ ਦੇ ਨਾਮ ਲੈ ਦਿੱਤੇ ਗਏ ਆ ਜੀ ਅਸੀਂ ਜੋ ਵੀ ਇਸ ਘਟਨਾ ਦੇ ਵਿੱਚ ਬੰਦਾ ਮੌਜੂਦ ਸੀ ਅਸੀਂ ਇੱਕ ਇੱਕ ਬੰਦੇ ਦਾ ਨਾਮ ਲੈ ਦਿੱਤਾ ਜੀ ਠੀਕ ਹੈ ਜੀ ਹਲੇ ਤੱਕ ਪ੍ਰਸ਼ਾਸਨ ਨੇ ਕੋਈ ਐਕਸ਼ਨ ਨਹੀਂ ਲਿਆ ਜੀ ਕੋਈ ਵੀ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜੀ ਅਸੀਂ ਘੱਟੋ ਘੱਟ 15 ਘੰਟੇ ਹੋ ਗਏ ਸਾਨੂੰ ਰਾਤ ਦੇ ਅਸੀਂ ਵੇਟ ਕਰ ਰਹੇ ਹਾਂ ਜੀ ਪੁਲਿਸ ਪ੍ਰਸ਼ਾਸਨ ਦਾ ਵੀ ਚਲੋ ਕੋਈ ਨਾ ਕੋਈ ਕਾਰਵਾਈ ਕਰੇ ਕੋਈ ਨਾ ਕੋਈ ਕਾਰਵਾਈ ਕਰੇ ਪਰ ਪ੍ਰਸ਼ਾਸਨ ਵੱਲੋਂ ਸਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਿਆ ਗਾ ਹਾਲ ਤੱਕ ਪਤਾ ਜੀ ਇੱਕ ਤਾਂ ਸੁਖਵੀਰ ਬਾਬਾ ਜੀ ਜਿਹੜਾ ਮੇਨ ਠੇਕੇਦਾਰ ਹੈ ਜੀ ਇੱਕ ਜੀ ਜਸਪਾਲ ਬੱਤਰਾ ਜੀ ਬਾਕੀ ਵਿਅਕਤੀਆਂ ਬਿਛਾਤੇ ਸੀ ਜੋ ਲਖਾਈ ਦਿੱਤੇ ਜੀ ਕੁਝ ਰਹਿ ਵੀ ਗਏ ਜੀ ਉਹ ਜਦੋਂ ਬੱਚਿਆਂ ਨੂੰ ਯਾਦ ਆਣਗੇ ਮੌਕੇ ਤੇ ਦੱਸ ਦੇਣਗੇ ਜੀ ਉਹ ਆਪ ਸਾਰੇ ਹੀ ਹੋਏ ਸੀਗੇ ਸੁਖਵੀਰ ਬਾਬੇ ਠੇਕੇਦਾਰ ਨੇ ਜਿਹਨਾਂ ਜੋ ਵੀ ਨੇ ਤੇ ਉਹਨਾਂ ਨੇ ਭੇਜੇ ਸੀਗੇ ਸੰਗਰੂਰ ਤੋਂ ਮੁੰਡਾ ਸੀਗਾ ਦੁੱਧੂ ਨਾਮ ਦਾ ਤੇ ਨਾਲ ਇੱਕ ਉਹ ਵਿਅਕਤੀ ਹੋਰ ਸੀਗਾ ਦੋ ਜਣੇ ਲਿਮਟ ਗੱਡੀ ਚ ਆਏ ਸੀਗੇ ਸਾਨੂੰ ਕਹਿੰਦੇ ਗੱਲਬਾਤ ਕਰਨੀ ਆ ਮੈਂ ਚਲੋ ਕੋਈ ਨਾ ਕਰ ਲੈਣੇ ਕਹਿੰਦਾ ਹੋਟਲ-ਰੋਟਲ ਨੂੰ ਵਗੈਰਾ ਬੈਹ ਜੰਨੇ ਆ ਸ਼ਾਮ ਦੇ 5 ਵਜੇ ਹੋਟਲ 'ਚ ਬੈਠੇ ਸੀਗੇ ਤੇ ਗੱਲਬਾਤ ਕਰਦੇ ਰਹੇ ਸਾਰਾ ਚੋ ਬੋਲ ਗੱਲਬਾਤ ਕਰਦੇ ਰਹੇ ਤੇ ਐਨੇ ਜਗਾਂ ਦਾ ਦਰ ਦੁਰ ਮਗਾਲ ਦਰ ਦੁਰ ਕੀਤੀ ਨੇ ਫੁੱਲ ਵਧੀਆ ਮਤਲਬ ਤੇ ਕਹਿੰਦਾ ਵੀ ਹੁਣ ਸਮਝੌਤਾ ਕਰ ਲੋ ਯਾਰ ਤੁਸੀਂ ਕਹਿੰਦਾ ਵੀ ਕਿਉਂ ਲੜਦੇ ਆਪਾਂ ਚ ਇੱਥੇ ਘਾਂਡੇ ਜਾ ਇੱਕ ਇੱਕ ਹੀ ਦੀ ਹੁੰਦੇ ਹਾਂ ਮਹਾਜਾ ਸਮਝੌਤਾ ਸਮਝੌਤਾ ਦਸੀਂ ਕਰਦੇ ਨਹੀਂ ਤੇ ਜਿਹੜਾ ਮਤਲਬ ਦਰ ਸੇਵਕ ਸੀ ਤੇ ਉਹ ਕਹਿੰਦਾ ਵੀ ਮੈਂ ਤਾਂ ਕਰ ਦਾਂ ਜੀ ਤਾ ਤੂੰ ਕਰਨਾ ਕੀ ਕਰ ਲਾ ਉਹ ਕਹਿੰਦਾ ਇਹ ਜੀ ਗੱਲ ਮੈਂ ਕਰਾ ਕਹਿੰਦਾ ਮੈਂ ਤਾਂ ਕਰਨਾ ਉਹ ਕੁਛ ਕਰ ਲਓ ਕਹਿੰਦਾ ਕਰਨੇ ਕੀ ਕਰੇਗਾ ਬਸ ਉਹਨੇ ਇਹ ਜੀ ਦੱਦੂ ਕੌਣ ਹੈ ਜਿੰਨੇ ਮਤਲਬ ਫੈਰ ਕੀਤਾ ਕਿੱਥੋਂ ਦਾ ਭਲਾਡੇ ਦਾ ਰਹਿਣ ਵਾਲਾ ਜੀ ਸੰਗਰੂਰ ਦਾ ਸਰ ਇਹ ਬਾਹਰੋਂ ਆਇਆ ਹੋਇਆ ਤੇ ਜਿਹੜਾ ਤੁਸੀਂ ਨਾਮ ਲੈ ਰਹੇ ਹੋ ਸੁਖਵੀਰ ਦਾ ਇਹ ਨਾਲ ਸੀ ਉਸ ਟਾਈਮ ਨਹੀਂ ਇਹਨਾਂ ਦੀ ਮਤਲਬ ਇਹਨਾਂ ਨੇ ਭੇਜਿਆ ਹੀ ਨਾ ਉਹਨੂੰ ਸ਼ਾਇਦ ਹੀ ਆਇਆ ਜੀ ਨਾ ਸੁਖਵੀਰ ਬਾਬਾ ਔਰ ਤੁਸੀਂ ਬੱਚੇ ਦਾ ਨਾਮ ਲੈ ਰਹੇ ਹੋ ਨਾਲ ਉਸ ਟਾਈਮ ਉਹ ਕਿਹਨਾਂ ਨਾਲ ਨਹੀਂ ਸੀ ਸਾਰਾ ਉਹਨਾਂ ਦਾ ਬੰਦਾ ਸੀ ਇਹ ਉਹ ਕਿੰਨੇ ਉਹ ਕਿੰਨੇ ਜਣੇ ਸੀ ਉਹ ਕਿੰਨੋ ਹੋ ਜਾਣੇ ਸੀ ਜੀ ਸਰ ਤੁਸੀਂ ਅਸੀਂ ਦੋ ਜਣੇ ਕਰ ਕਿਸ ਤਰ੍ਹਾਂ ਕੀ ਕੀ ਗੱਲਬਾਤ ਫਿਰ ਉਹ ਨਾਲ ਜਦੋਂ ਫਿਰ ਮੈਂ ਕਿੱਥੇ ਫੈਰ ਮਰਿਆ ਫੈਰ ਸਰ ਉਹ ਕਰਦਨ ਦੀ ਮਤਲਬ ਮੋਕੇ ਤੇ ਕਿੰਨੀ ਬੰਦੇ ਸੀ ਉੱਥੇ ਮੋਕੇ ਤੇ ਚਾਰ ਬੰਦੇ ਸਾਰੇ ਦੋ ਤੁਸੀਂ ਹੋਗੇ ਦੋ ਹੋਗੇ ਹਾਂਜੀ ਆ ਗੱਲ ਵਾਸਤੇ ਮੋਕੇ ਲੈ ਕੇ ਕਿ ਉੱਥੇ ਜਿਵੇਂ ਸਰ ਹਸਪਤਾਲ ਕੋਲ ਲੈ ਕੇ ਆਇਆ ਫਿਰ ਸੁਣੋ ਹਸਪਤਾਲ ਸਰ ਨਹੀਂ ਲੈ ਕੇ ਹੋ ਮੋਕੇ ਤੇ ਹੀ ਮੋਕੇ ਤੇ ਹੋਗੇ ਜੀ ਮੋਕੇ ਗੋਲੀ ਮਾਰੀ ਉਹਦੀ ਭੱਜਲੇ ਸਾਰੇ ਉਹਨਾਂ ਲਗੇ ਰੈਸਟੋਰੈਂਟ ਚ ਉਹ ਅਸਲਾ ਲੈ ਕੇ ਬੜੇ ਨੇ ਜੀ ਤਇਤਵੀਂ ਮੋਕੇ ਤੇ ਹੋਗੀ ਕਿ ਉੱਥੇ ਹਸਪਤਾਲ ਜਾ ਕੇ ਹੋਈ ਆ 3 ਦੇ ਅਸ ਮੋਕੇ ਤੇ ਹੋਗੇ ਸਰ ਹਾਂਜੀ ਕੀ ਨਾਮ ਹਤਾ ਟਾਈ ਮੇਰਾ ਨਾਮ ਸਰਪ੍ਰੀ ਜੀ ਸੰਧੂਆ ਜੀ ਮੈਂ ਰਾਮ ਤੀਰਤ ਧੋਣਾ ਸਾਹਿਬ ٹرسٹ ਤੋਂ ਪੰਜਾਬ ਸਟੇਟ ਫੈਕਟਰੀ ਆ ਜੀ ਮੈਂ ਜਦੋਂ ਸਾਡੀ ਇਹ ਬਰਾਦਰੀ ਭਾਈਚਾਰੇ ਸਾਡੇ ਰਿਸ਼ਤੇਦਾਰ ਮੇਰੀ ਸਿਸਟਰ ਦਾ ਲड़का ਹੈ ਜੀ ਜਦੋਂ ਇਹ ਵਾਰਦਾਤ ਨੂੰ ਕੱਲ੍ਹ ਇੰਜਾਮ ਇਸ ਸ਼ਰਾਰਤੀ ਐਸਰਾਂ ਵੱਲੋਂ ਦਿੱਤਾ ਗਿਆ ਸਾਨੂੰ ਕਨਫਰਮ ਕੀਤਾ ਗਿਆ ਅਸੀਂ ਨਾਲ ਹੀ ਉੱਥੋਂ ਗੱਡੀਆਂ ਚੱਕ ਕੇ ਇੱਥੇ ਰਵਾਨਗੀ ਪਾਈ ਆ ਜੀ ਆਣ ਕੇ ਪਤਾ ਲੱਗਿਆ ਜਦੋਂ ਪ੍ਰਸ਼ਾਸਨ ਨੂੰ ਸਾਡੇ ਭਾਈਚਾਰੇ ਵੱਲੋਂ ਬੇਨਤੀਆਂ ਕੀਤੀਆਂ ਗਈਆਂ ਜਿਹੜੇ ਮੌਜੂਦਾ ਦੋਸ਼ੀ ਸੀ ਉਹਨਾਂ ਦੇ ਨਾਂ ਵੀ ਲਿਖਾ ਦਿੱਤੇ ਗਏ ਪਰ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਔਰ ਨਾ ਹੀ ਉਹਨਾਂ ਦੇ ਕੋਈ ਕੰਨ ਤੇ ਜੂੰਸਰ ਕੀ ਆ ਜੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਜਿੰਨੀ ਛੇਤੀ ਹੋ ਸਕਦਾ ਵਾ ਦੋਸ਼ੀਆਂ ਨੂੰ ਫੜ ਕੇ ਹਵਾਲਾ ਦੇ ਅੰਦਰ ਕਰਨ ਜੋ ਬਣਦੀ ਕਾਰਵਾਈ ਉਹ ਜ਼ਰੂਰ ਕਰਨ ਜੀ ਨਹੀਂ ਤੇ ਅਸੀਂ ਤਦ ਤੱਕ ਉਹਦਾ ਸੰਸਕਾਰ ਜਾਂ ਅੰਤਮ ਸੰਸਕਾਰ ਨਹੀਂ ਕਰਾਂਗੇ ਜਨਤਾ ਕਾ ਸਾਨੂੰ ਇਨਸਾਫ ਨਹੀਂ ਮਿਲਦਾ ਸਾਨੂੰ ਇਹ ਬੇਨਤੀ ਆ ਜੀ ਤੁਸੀਂ ਵੀ ਪ੍ਰੈਸ ਰਿਪੋਰਟਰ ਤੁਸੀਂ ਵੀ ਸਾਡਾ ਸਹਿਯੋਗ ਦਿਓ ਜੋ ਸਚਾਈ ਆ ਉਹੀ ਦਿਖਾਓ ਜੀ ਹੁਣ ਦੋਸ਼ੀ ਦਾ ਤੁਹਾਡੇ ਸਾਹਮਣੇ ਇਸ ਮੁੰਡੇ ਨੇ ਦੱਸਿਆ ਜਿਹੜਾ ਮੌਜੂਦਾ ਹਾਲਾਤ ਦੇ ਅਨੁਸਾਰ ਜੋ ਵੀ ਘਟਨਾ ਵਾਪਰੀ ਉਹਨੇ ਦੱਸ ਕੇ ਤੁਹਾਨੂੰ ਸਾਰਾ ਕੁਝ ਚੰਨਣਾ ਪਾਇਆ ਜੀ ਪਰ ਜਿਹੜਾ ਕੱਲ ਦੇ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ-ਜੋੜ ਬੇਨਤੀਆਂ ਕਰ ਰਹੇ ਹਾਂ ਉਹਨੇ ਮਾਂ ਦਾ ਹਾਲ ਦੇਖ ਲਓ ਬੱਚਿਆਂ ਦਾ ਹਾਲ ਦੇਖ ਲਓ ਭੈਣਾਂ ਦਾ ਹਾਲ ਦੇਖ ਲਓ ਨੌਜਵਾਨ ਮੁੰਡਾ ਸੀਗਾ ਜੀ ਬਹੁਤ ਵਧੀਆ ਪੜਿਆ ਲਿਖਿਆ ਪੰਜਾਬ ਪੁਲਿਸ ਦੇ ਟੈਸਟ ਵੀ ਦੇ ਰਿਹਾ ਸੀਗਾ ਮੁੰਡਾ ਪਰ ਅਣਚਾਈ ਘਟਨਾ ਨੂੰ ਅੰਜਾਮ ਨਹੀਂ ਦਿੰਦੇ ਹੋਏ ਦੋਸ਼ੀ ਫਰਾਰ ਹੋ ਗਏ ਪ੍ਰਸ਼ਾਸਨ ਨੇ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ ਜੇ ਤਾਂ ਸਾਡੀ ਸੁਣਵਾਈ ਹੁੰਦੀ ਆ ਠੀਕ ਆ ਨਹੀਂ ਤੇ ਅਸੀਂ ਜੀਟੀ ਰੋਡ ਤੇ ਲਾਵਾਂਗੇ ਧਰਨਾ ਤੇ ਬੋਡੀ ਵੀ ਉੱਥੇ ਰੱਖਾਂਗੇ ਜਿੰਨੇ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਧੰਨਵਾਦ ਜੀ ਸ਼ੁਕਰੀਆ ਮੇਰਾ ਨਾਮ ਸ਼ਮੀ ਕੁਮਾਰ ਆ ਜੀ ਸ਼ਮੀ ਜੀ ਕੱਲ ਜਿਹੜਾ ਉੱਥੇ ਰੈਸਟੋਰੈਂਟ ਦੇ ਵਿੱਚ ਇੱਕ ਮਾਮਲਾ ਹੋਇਆਗਾ ਕੀ ਮਸਲਾ ਕੱਲ ਜਿਹੜਾ ਕਿਸ ਵਜ੍ਹਾ ਤੇ ਤੀਜ ਕੱਲ ਚੱਲੂ ਸੀ ਇਹ ਅਸਲ 'ਚ ਮੇਰੇ ਤੁਸੀਂ ਸਾਰੇ ਸਤਿਕਾਰਯੋਗੋਂ ਏ ਅਸਲ ਚ ਗੱਲ ਕੀ ਹੋਈ ਆ ਤੇ ਪਹਿਲਾਂ ਇਹ ਸੀ ਘਟਨਾ ਬਹੁਤ ਛੋਟੀ ਛੋਟੇ ਲੈਵਲ ਤੇ ਚੱਲੀ ਸੀ ਅੱਜ ਤੋਂ ਕੁਲਕ 10 ਦਿਨ ਪਹਿਲਾਂ ਇਹ ਮਤਲਬ ਲੜਾਈ ਹੋਈ ਸੀ ਆਪਸ ਚ ਸਾਡੇ ਮੁੰਡਿਆਂ ਦੇ ਸੱਟਾ ਮਾਰੇ ਆ ਗਈਆਂ ਨੇ ਗੀਆਂ ਸੱਟਾ ਵੱਜਣ ਤੋਂ ਬਾਅਦ ਉਹ ਹਸਪੀਟਲ ਲਿਜਾਏ ਗਏ ਨੇ ਉਹਨਾਂ ਨੂੰ ਨੰਗੀਆਂ ਤਲਵਾਰਾਂ ਨਾਲ ਵੱਢਿਆ ਗਿਆ ਪੁਲਿਸ ਨੇ ਕੀ ਕੀਤਾ ਚੱਕੇ 23 ਦੀ ਰਫਟ ਪਾਤੀ ਠੇਕੇਦਾਰਾਂ ਨੇ ਚਲੋ ਠੇਕੇਦਾਰਾਂ ਦਾ ਸਿਸਟਮ ਹੁੰਦਾ ਜੀ ਉਹਨਾਂ ਨੇ ਕੀ ਕੀਤਾ ਉਹ ਕਹਿੰਦੇ ਵੀ ਪ੍ਰਸ਼ਾਸਨ ਸਾਡੇ ਜੇਬ ਦੇ ਵਿੱਚ ਆ ਵੀ ਅਸੀਂ ਮਤਲਬ ਇਹ ਹੋਣ ਨਹੀਂ ਦਿੰਦੇ ਕੁਝ ਵੀ ਅਸੀਂ ਬਹੁਤ ਭੱਜੇ ਨੱਠੇ ਚੱਲੋ ਨਹੀਂ ਕੁਝ ਬਣਿਆ ਅਸੀਂ ਫੇਰ ਵੀ ਸੋਚਿਆ ਵੀ ਚੱਲੋ ਕੋਈ ਗੱਲ ਨਹੀਂ ਅੱਜ ਨਹੀਂ ਗੱਲ ਕੱਲ ਨਹੀਂ ਪਰਸ ਸੁਧਰੀ ਜਾਣਗੇ ਪਰ ਕੋਈ ਸਿਸਟਮ ਨਹੀਂ ਬਣਿਆ ਜੀ ਉਹ ਛੋਟੀ ਜੀ ਉਹ ਛੋਟੀ ਜੀ ਲੜਾਈ ਨੂੰ ਅੱਜ ਇਸ ਇਸ ਸਿਸਟਮ ਦੇ ਵਿੱਚ ਐਡਾ ਵੱਡਾ ਅੰਜਾਮ ਦਿੱਤਾ ਗਿਆ ਵਾ ਇਹ ਸਾਡੀ ਸਾਡਾ ਤਾਂ ਐ ਲਾ ਲਓ ਜੀ ਸਾਡਾ ਤਾਂ ਜੱਗ ਸੁਨਣਾ ਹੋ ਗਿਆ ਸਾਡਾ ਜਵਾਕ ਬਰਾਬਰ ਦਾ ਜਵਾਕ ਸੀ ਆ ਸਾਡਾ ਸਾਰਾ ਜੂਮ ਆ ਉਹ ਬੱਚੇ ਕਰਕੇ ਹੀ ਖੜਾ ਔਰ ਇਹ ਬੱਚਾ ਬਹੁਤ ਲਾਇਕ ਸੀਗਾ ਪੜਿਆ ਲਿਖਿਆ ਬੱਚਾ ਸੀਗਾ ਅਸੀਂ ਕੋਈ ਤੁਹਾਡੇ ਤੁਹਾਡੇ ਮਾਧਿਅਮ ਰਾ ਇੱਕੋ ਹੀ ਬੇਨਤੀ ਕਰਨਾ ਜਾਣਦੇ ਆ ਵੀ ਜਿਹੜੇ ਸ਼ਰਾਰਤੀ ਅਨਸਰਾਂ ਨੇ ਇਹ ਕੰਮ ਇਹ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਮਾਹੌਲ ਸ਼ਾਂਤ ਬਣਿਆ ਰਹੇ ਵੀ ਮਾਹੌਲ ਸ਼ਾਂਤ ਦੇ ਨਾਲ ਅਸੀਂ ਉਸ ਬੱਚੇ ਨੂੰ ਮਤਲਬ ਅੰਤਿਮ ਵਿਦਾਈ ਦੇ ਸਕੀਏ ਸਾਡੀ ਇਹੀ ਬੇਨਤੀ ਹੈ ਜੀ ਸਾਨੂੰ ਇਹੋ ਜਿਹਾ ਕੋਈ ਕਰਮ ਨਾ ਚੱਕਣਾ ਪਵੇ ਵੀ ਜਿਹਦੇ ਨਾਲ ਅਸੀਂ ਮਤਲਬ ਅਸੀਂ ਤਾਂ ਖੁਦ ਪਰੇਸ਼ਾਨ ਹੈਗੇ ਆ ਵੀ ਅਸੀਂ ਆਮ ਜਨਤਾ ਲੋਕ ਵੀ ਪਰੇਸ਼ਾਨ ਹੋਣ ਸਾਡੀ ਇਹੋ ਬੇਨਤੀ ਹੈ ਜੀ ਜਲਦੀ ਤੋਂ ਜਲਦੀ ਬੰਦੇ ਅਰੇਸਟ ਕੀਤੇ ਜਾਣ। ਰਾਤ ਜਿਹੜਾ ਮਰਡਰ ਹੋਇਆ ਗੁਰਸੇਵ ਦਾ ਮਰਡਰ ਹੋਇਆ। ਉੱਥੇ ਰਾਜinama ਕਰਨ ਆਏ ਸੀਗੇ ਆਪਣੇ ਰਾਇਲ ਹੋਟਲ 'ਚ। ਉੱਥੇ ਕਮਰਾ ਲੈ ਕੇ ਕੋਈ ਗਲਤ ਚੱਲਦੀ ਸੀ 5 ਵਜੇ ਤੋਂ 8 ਵਜੇ ਤੱਕ। ਉੱਥੇ ਕੋਈ ਨਾ ਦੀ ਥੋੜੀ-ਮੋਟੀ ਗਲਬਾਤ ਹੋ ਗਈ ਪਹਿਲਾਂ ਤੇ ਉੱਥੇ ਉਹਦੇ ਕੋਲ ਰੈਫਰਿਜਰੇਟਰ ਮਾਰਿਆ ਉਹਦੇ ਕੋਲੇ ਲੱਗੀ ਉਹਦਾ ਤੇ ਉਸ ਤੋਂ ਬਾਅਦ ਉਹਨੂੰ ਉੱਪਰ 12 ਬੰਦਿਆਂ ਦੇ ਬਰ ਖਿਲਾਫ ਐਫਆਰ ਦਰਜ ਕਰਤੀ ਬਾਕੀ ਟੀਮਾਂ ਬਣਾਈਆਂ ਗ੍ਰਿਫਤਾਰ ਕਰ ਲਾਂਗੇ ਉਹਨਾਂ ਨੂੰ ਜਲਦੀ ਟੀਮਾਂ ਜਾ ਰਹੀਆਂ ਨੇ ਸ਼ੇਜ ਵਾਲਾ ਤੇ ਐਸਐਚਓ ਬੋਹਾਤ ਸਦਰ ਵਾਲਾ ਛਟੀ ਵਾਲੇ ਜਾਏ ਹੋਏ ਅਸੀਂ ਵੀ ਫੇਰ ਰਹੇ ਹਾਂ ਸਾਰਾ ਨਾਲ ਤੇ ਸੁਖਦੀਪ ਤੇ ਬੱਤਰਾ ਜਸਪਾਲ ਸਿੰਘ ਇਹਨਾਂ ਤੇ ਮੇਨ ਐਫਆਰ 10 ਨਾਲ ਨਾਲ ਹੋਰ ਨੇ ਜਲਦੀ ਇਹਨੂੰ ਗ੍ਰਿਫਤਾਰ ਕਰ ਲਵਾਂਗੇ ਠੀਕ